ਆਹੋ ਭਰਾਵਾ, ਕਿੱਦਾਂ ਆ ਗਿਆ ਮੈਂ?
ਇਹ ਨਾ ਜਾਨਵਰ ਜਿਹੜੇ ਆਪਣੇ ਉਹ ਪਿੱਛੇ, ਤੁਸੀਂ ਪਿੱਛੇ ਵੀ ਦੇਖ ਰਹੇ ਜੇ, ਇਹ ਆਪਾਂ ਨੂੰ ਕਦੇ ਕਦੇ ਦੇਖਣ ਨੂੰ ਮਿਲਦੇ ਆ ਇਹੋ ਜਿਹੀਆਂ ਮੰਡੀਆਂ ਮੇਲਿਆਂ ਦੇ ਵਿੱਚ। ਇਹ ਛੋਟੀਆਂ ਛੋਟੀਆਂ, ਆਹ ਵੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ। ਇਹ ਘਰ ਦੀ ਰਾਖੀ ਵਾਸਤੇ ਲੋਕ ਲੈਂਦੇ ਇਹਨਾਂ ਨੂੰ, ਤੇ ਦੂਜਾ ਕੀੜਾ ਮਕੌੜਾ ਨਹੀਂ ਕਹਿੰਦੇ ਲਾਗੇ ਬੰਨੇ ਘਰ ਦੇ ਵਿੱਚ ਆਉਣ ਦਿੰਦੀਆਂ। ਸੋ ਜਿਨ੍ਹਾਂ ਨੇ ਘਰਾਂ ਵਿੱਚ ਰੱਖੀਆਂ, ਉਹਨਾਂ ਦੀ ਇਹ ਭੇਤੀਆਂ ਹੁੰਦੀਆਂ ਵਾ, ਉਹਨਾਂ ਨੂੰ ਨਹੀਂ ਇਹ ਪੈਂਦੀਆਂ। ਆਮ ਬੰਦਾ ਘਰ ਦੇ ਵਿੱਚ ਜਿਵੇਂ ਕੁੱਤਾ ਪੈ ਜਾਂਦਾ, ਉਵੇਂ ਹੀ ਇਹ ਪੈ ਜਾਂਦੀਆਂ ਵਾ। ਸੋ ਇਹ ਬੜੇ ਵਧੀਆ ਵਿਚਾਰੇ ਪੰਛੀ ਹੈਗੇ ਨੇ, ਠੀਕ ਹੈ ਜੀ। ਸੋ ਇਹ 700 ਰੁਪਏ ਦੀ ਇੱਕ, ਇੱਕ ਬੱਚਾ 700 ਰੁਪਏ ਦੇ ਦਿੰਦੇ ਆ ਇਹ। ਤੇ ਬਾਕੀ ਹੋਰ ਵੀ ਦੇਖਦੇ ਮੰਡੀ ਦੇ ਵਿੱਚ ਕੀ ਕੀ ਆਇਆ। ਹਾਂਜੀ, ਮਹਾਰਾਜਾ ਘੋੜਾ ਏ, ਬੇਤਾਬ ਘੋੜੇ ਦਾ ਬੱਚਾ, ਦਾਦਾ ਅਰਜੁਨ ਰੋਲੀ ਵਾਲਾ।
ਪਰਾਂ ਜਾ ਓਏ ਜੋਬਣਾ।
ਹਾਂਜੀ, ਇਸ ਮੇਲੇ ਦੇ ਵਿੱਚ ਨਾ ਜ਼ਿਆਦਾ ਘੋੜੇ ਹੀ ਦੇਖਣ ਨੂੰ ਮਿਲੇ ਆ, ਕੁਝ ਨਸਲੀ ਕੁੱਤੇ ਆ। ਸੋ ਆਪਾਂ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਪਾਈ ਸੀ ਵੱਲੇ ਮੰਡੀ। ਉਸ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਜਾਨਵਰ ਸੀਗੇ, ਜਿਹਦੇ ਵਿੱਚ ਕਿ ਬੜੀਆਂ ਦੁਧਾਰੂ ਮੱਝਾਂ ਵੀ ਸੀ, ਗਾਵਾਂ ਵੀ ਸੀ। ਸੋ ਇਹ ਜਿਹੜਾ Sheron Mill ਵਾਲਾ ਮੇਲਾ ਵਾ, ਜਿਹਦੇ ਵਿੱਚ ਨਸਲੀ ਕੁੱਤੇ ਤੇ ਬਹੁਤ ਨਸਲ ਦੇ, ਵੱਡੀ ਵੱਡੀ ਨਸਲ ਦੇ ਘੋੜੇ ਵੀ ਆਏ ਨੇ। ਤੇ ਬਾਕੀ ਹੋਰ ਜਿਵੇਂ ਇਹਨਾਂ ਦੀ ਅਸੈਸਰੀ ਹੁੰਦੀ ਆ, ਸਮਾਨ, ਸੰਗਲ, ਰੱਸੇ ਵਗੈਰਾ, ਕਾਠੀਆਂ ਘੋੜਿਆਂ ਦੀਆਂ, ਇਹ ਇੱਥੇ ਆਈਆਂ ਨੇ।